ਵੇਖੋ, ਵਿਆਹ ਵਾਲਾ ਮਾਹੌਲ ਬਣਿਆ ਜੀ ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ, ਹਿੰਦੂਆਂ 'ਚ, ਮੁਸਲਮਾਨਾਂ 'ਚ, ਈਸਾਈਆਂ 'ਚ, ਸਭਨੇ ਜਾਤ ਧਰਮਾਂ ਦੇ ਵਿੱਚ ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ, ਵਿਆਹ ਵਾਲਾ ਮਾਹੌਲ ਬਣਿਆ। ਥਾਂ ਥਾਂ ਦੇ ਉੱਤੇ ਆਤਿਸ਼ਬਾਜ਼ੀ, ਲੱਡੂ ਵੰਡੇ ਜਾ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਜੈ ਜੈਕਾਰ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ। ਸਰਦਾਰ ਬਿਕਰਮ ਜੀ ਮਜੀਠੀਆ ਨੂੰ ਲੋਕ ਉਡੀਕ ਰਹੇ, ਜਲਦੀ ਉਹਨਾਂ ਦੀ ਜ਼ਮਾਨਤ ਹੋਵੇ। ਸਤਿਗੁਰੂ ਨੇ ਬਹੁਤ ਨੇੜੇ ਹੋ ਕੇ ਸੁਣੀ ਆ। ਸਰਕਾਰ ਦੇ ਮੂੰਹ ਤੇ ਵੱਡੀ ਚਪੇੜ ਵੱਜੀ ਆ। ਭਗਵੰਤ ਮਾਨ ਨੇ ਚੰਦਰਮਾ ਤੇ ਥੁੱਕਿਆ ਸੀ, ਉਹ ਥੁੱਕ ਜਿਹੜਾ ਚੰਦਰਮਾ ਦਾ ਜਿਹੜਾ ਥੱਲੇ ਆਣ ਕੇ ਭਗਵੰਤ ਮਾਨ ਦੇ ਮੂੰਹ ਤੇ ਪਿਆ। ਹੁਣ ਲੱਗਦਾ, ਕਹਿੰਦੇ ਆ, ਸੁਣਨ ਚ ਆਉਣ ਡਿਆ ਵਾ ਵੀ ਰਾਤ ਦਾ ਪੈਗ ਤੇ ਪੈਗ, ਪੈਗ ਤੇ ਪੈਗ ਚੱਲਣ ਡਿਆ।
ਲੱਗਦਾ ਨਹੀਂ ਆਪਣਾ ਦੋਧੀ ਸਾਹਿਬ, ਜਿਸ ਤਰ੍ਹਾਂ ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਗਿਆ ਕਿ ਜ਼ਮਾਨਤ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ।
ਦੇਖੋ, ਚਲੋ ਇਹ ਅਦਾਲਤਾਂ ਦੇ ਕੰਮ ਨੇ, ਪਹਿਲਾਂ ਆ ਗਈ, ਬਾਅਦ ਚ ਹੋ ਗਈ, ਜੋ ਕੁਝ ਵੀ ਹੋਇਆ ਵਾ, ਪਰ ਸਰਕਾਰ ਨੇ ਬਹੁਤ ਆਪਣੀ ਈਰਖਾ ਦੇ ਨਾਲ ਕੰਮ ਕੀਤਾ। ਕਹਿੰਦੇ ਕੁਛ ਸੀ, ਕਰਦੇ ਕੁਛ ਸੀ, ਲੋਕਾਂ ਨੂੰ ਕੁਝ ਕੁਝ ਹੋਰ ਦਿਖਾਇਆ ਜਾਂਦਾ ਸੀਗਾ। ਲੋਕਾਂ ਨੇ ਨਸ਼ੇ ਦੇ ਸੌਦਾਗਰ ਬਣ, ਨਸ਼ੇ ਦੇ ਸੌਦਾਗਰ ਬਣ। ਦੇਖੋ, ਕੋਈ ਗੱਲ ਨਿਕਲੀ ਆ?
ਲੋਅ ਕੋਰਟ ਤੋਂ ਚੱਲ ਕੇ ਹਾਈ ਕੋਰਟ, ਹਾਈ ਕੋਰਟ ਤੋਂ ਅਗਾਂਹ ਸੁਪਰੀਮ ਕੋਰਟ, ਉਹਨਾਂ ਵੇਖਿਆ ਕੁਛ ਹੈ ਹੀ ਕੁਛ ਨਹੀਂ। ਸਰਕਾਰ ਸੀ ਕਿ ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕਾਂ ਲੈਂਦੀ ਰਹੀ, ਉਹ ਨਿਕਲਿਆ ਕੁਛ ਨਹੀਂ। ਕਦੀ ਇੰਨੇ ਸੌ ਕਰੋੜ ਦੀ ਜਾਇਦਾਦ ਫੜ ਲਈ, ਇੰਨਾ ਨਸ਼ਾ ਫੜ ਲਿਆ, ਆਹ ਫੜ ਲਿਆ, ਜੇ ਫੜ ਲਿਆ। ਮੈਂ ਕਹਿੰਦਾ ਇਹੋ ਜਿਹੀ ਜਿਹੜੀ ਇਹਨਾਂ ਨੇ ਈਰਖਾਬਾਜ਼ੀ ਦੇ ਨਾਲ ਬੀਜ ਬੀਜ ਦਿੱਤਾ ਨਾ ਝਾੜੂ ਦੀ ਪਾਰਟੀ ਨੇ, ਭਗਵੰਤ ਮਾਨ ਨੇ ਔਰ ਉਹ ਦਿੱਲੀ ਦੀ ਟੀਮ ਨੇ, ਇਹ ਸਿਰਫ ਇੱਕ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ। ਜਿਵੇਂ ਕਿ ਮੁਗਲ ਆਉਂਦੇ ਰਹੇ ਪਹਿਲਾਂ, ਅਬਦਾਲੀ ਆਉਂਦਾ ਰਿਹਾ, ਉਹਦੀਆਂ ਟੀਮਾਂ ਆਉਂਦੀਆਂ ਰਹੀਆਂ, ਅੰਗਰੇਜ਼ ਆਏ। ਮੈਂ ਕਹਿੰਦਾ ਅੰਗਰੇਜ਼ਾਂ ਮੁਗਲਾਂ ਵੀ ਇੰਨਾ ਪੰਜਾਬ ਦਾ ਨੁਕਸਾਨ ਨਹੀਂ ਕੀਤਾ ਜਿੰਨਾ ਭਗਵੰਤ ਮਾਨ ਔਰ ਕੇਜਰੀਵਾਲ ਨੇ ਪੰਜਾਬ ਦਾ ਕਰ ਦਿੱਤਾ। ਨੌਜਵਾਨੀ ਦਾ ਘਾਣ ਕਰ ਦਿੱਤਾ। ਨਸ਼ਿਆਂ ਦੇ ਕਹਿੰਦੇ ਨਸ਼ੇ ਬੰਦ ਕਰਦੇ ਆ 24 ਘੰਟਿਆਂ ਦੇ, ਉਹ ਨਸ਼ਾ ਵੇਖੋ ਜਿੱਥੇ ਨਹੀਂ ਮਿਲਦਾ ਉੱਥੇ ਵੀ ਜਾ ਕੇ ਮਿਲਦਾ, ਘਰ ਘਰ ਨਸ਼ਾ ਵਿਕਣ ਡਿਆ। ਮਤਲਬ ਆਪ ਹੁਦਰਾ ਕੰਮ ਪਿਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ ਗਾ। ਆਪੇ ਚੋਰ ਆਪੇ ਚਦਰਾ, ਆਪਣੇ ਹੀ ਅਦਾਲਤਾਂ ਨੇ। ਮਤਲਬ ਕਿਸੇ ਦੀ ਸੁਣਾਈ ਕਿਸੇ ਨਹੀਂ ਹੈਗੀ, ਨਾ ਮੁਲਾਜ਼ਮ ਦੀ ਸੁਣਾਈ ਆ, ਨਾ ਕਿਸਾਨ ਦੀ ਆ, ਨਾ ਮਜ਼ਦੂਰ ਦੀ ਆ, ਨਾ ਔਰਤਾਂ ਦੀ, ਨਾ ਬੀਬੀਆਂ, ਨਾ ਨੌਜਵਾਨਾਂ, ਨਾ ਬੇਰੁਜ਼ਗਾਰਾਂ ਦੀ। ਉਹ ਪੰਜਾਬ ਦਾ ਬਿਲਕੁਲ ਧੱਕਾ। ਲੋਕ ਜਾਗ ਰਹੇ ਨੇ। ਇਹ 4 ਸਾਲ ਜਿਹੜਾ ਮੌਕਾ ਦੇ ਕੇ ਬਹੁਤ ਇਹਨਾਂ ਨਾਲ ਘਾਣ ਕੀਤਾ ਪੰਜਾਬੀਆਂ ਨੇ, ਆਪਣੇ ਆਪਣੇ ਪੈਰੀਂ ਕੁਹਾੜੀ ਮਾਰੀ ਸੀ। ਸੋ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਆਉਣ ਨਾਲ ਜਿੱਥੇ ਮਾਝੇ ਦੀ ਬਹੁਤ ਵੱਡੀ ਚੇਂਜ ਹੋਣੀ ਹੈ ਤੇ ਪੰਜਾਬ ਦੀ ਬਹੁਤ ਵੱਡੀ ਚੇਂਜ ਹੋਣੀ ਆ। 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਏਗਾ, ਨਿਰੋਲ ਸਰਕਾਰ ਬਣੇਗੀ ਸ਼੍ਰੋਮਣੀ ਅਕਾਲੀ ਦਲ ਦੀ, ਔਰ ਪੰਜਾਬ ਨੂੰ ਫਿਰ ਆਪਾਂ ਖੁਸ਼ਹਾਲ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਵੀ ਇਹਨਾਂ ਦਾ ਪਹਿਲਾਂ ਪਲਾਨ ਚੱਲਦਾ ਰਿਹਾ, ਪੰਜਾਬ ਨੂੰ ਪਹਿਲਾਂ ਹੀ ਬੜਾ ਖੁਸ਼ਹਾਲ ਰੱਖਿਆ ਸੀ ਔਰ ਅਗਾਂਹ ਵੀ ਇਸੇ ਤਰ੍ਹਾਂ ਲੀਹਾਂ 'ਤੇ ਲਿਆਂਦਾ ਜਾਏਗਾ ਪੰਜਾਬ।
ਹੁਣ ਇਹਨਾਂ ਦੇ ਆਉਣ ਨਾਲ ਹੋਰ ਅਕਾਲੀ ਦਲ ਮਜ਼ਬੂਤ ਹੋਏਗਾ ਸਗੋਂ ਅੱਗੇ ਵੱਡੇ ਪੱਧਰ ਤੇ ਪੰਜਾਬ।
ਮੈਂ ਕਹਿੰਦਾ ਮਜ਼ਬੂਤੀ ਕੀ, ਉਹ ਜਿੱਦਾਂ ਕਹਿੰਦੇ ਫੈਵੀਕੋਲ ਦਾ ਇਹੋ ਜਿਹਾ ਲੱਗਣਾ ਹੋਣਾ। ਵੇਖੋ ਤੁਸੀਂ, ਇੱਕ ਨੇ ਦੋ, ਦੋ ਨੇ 11, 11 ਨੇ 121 ਕਰਨੇ ਆ। ਹਰ ਬੰਦਾ ਚਾਹੁੰਦਾ ਪੰਜਾਬ ਦੀ, ਤੇ ਪੰਜਾਬ ਦੀ ਆਵਾਜ਼ ਬਿਕਰਮ ਸਿੰਘ ਮਜੀਠੀਆ ਤੋਂ ਵੱਧ ਕਿਸੇ ਨੇ ਵੀ ਨਹੀਂ ਉਠਾਈ। ਭਗਵੰਤ ਮਾਨ ਨੂੰ ਚੁੱਭਦੀ ਸੀਗੀ ਜਿਹੜੀ ਰੋਜ਼ ਦੇ ਰੋਜ਼ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਸੀ ਨਾ, ਸੱਚਾਈ 'ਤੇ ਗੱਲ ਹੁੰਦੀ ਸੀਗੀ ਕਿ ਤੂੰ ਮੇਰੇ ਨਾਲ ਬੈਠ ਕੇ ਬਹਿਸ ਕਰ ਵੀ ਤੂੰ ਸਰਕਾਰ ਤੇਰੀ ਕਿੱਥੇ ਗਲਤ ਵਾ। ਤੇ ਉਹ ਆਵਾਜ਼ ਨੂੰ ਬੰਦ ਕਰਨ ਵਾਸਤੇ ਮਜੀਠੀਆ ਨੂੰ ਇਹਨਾਂ ਨੇ ਅੰਦਰ ਕੀਤਾ ਸੀਗਾ। ਕੋਈ ਹੋਰ ਕੋਈ ਗੱਲ ਥੋੜ੍ਹਾ ਹੈਗੀ ਉਹ ਹੁੰਦੀ ਹੈ। ਚਲੋ ਪਰਚੇ ਦਰਜ ਹੁੰਦੇ ਨੇ, ਦੁਨੀਆ ਦੇ ਹੁੰਦੇ ਆਏ ਨੇ, ਪਰ ਇੰਨੀ ਈਰਖਾ ਨਹੀਂ ਚਾਹੀਦੀ ਵੀ ਜ਼ਮਾਨਤ ਨਹੀਂ ਕਰਨ ਦੇਣੀ, ਜ਼ਮਾਨਤ ਨਹੀਂ ਦੇਣੀ ਜੀ, ਤੇ ਨਿਕਲਿਆ ਕੁਛ ਨਹੀਂ ਗਾ। ਸੋ ਸਾਰੀ ਜਿੱਥੇ ਪੰਜਾਬ ਵਾਸੀਆਂ ਨੂੰ ਪਤਾ ਲੱਗਾ, ਦੇਸ਼ ਵਾਸੀਆਂ ਨੂੰ ਪਤਾ ਲੱਗਿਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਇੱਕ ਧਾਰਮਿਕ ਮੁੱਦਿਆਂ ਦੇ ਵਿੱਚ ਫਸਾ ਕੇ ਹੀ ਬਦਨਾਮ ਕੀਤਾ ਸੀ ਇਹਨਾਂ ਨੇ। ਹੁਣ ਰਾਜਨੀਤੀ ਜਿਹੜੀ ਆ ਧਾਰਮਿਕ ਫੇਰ ਫੈਲਾਉਣ ਦੀ ਕੋਸ਼ਿਸ਼ ਕਰਦੇ। ਹੁਣ ਲੋਕੀ ਜਾਗਰੂਕ ਹੋ ਗਏ ਨੇ, ਇਹ ਲੋਕ ਨਹੀਂ ਸਾਡੇ ਪੰਜਾਬ ਦੇ ਭਲੇ ਲਈ, ਇਹ ਲੋਕਾਂ ਦਾ ਇੱਥੇ ਰਹਿਣਾ ਠੀਕ ਨਹੀਂ ਗਾ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਲੋਕੀ ਫਿਰ ਆਪਣਾ ਪਿਆਰ ਕਰਨ ਲੱਗੇ ਨੇ, ਆਪਣੇ ਘਰ ਵਾਪਸੀ ਵੀ ਹੋਣ ਡਈਆਂ ਨੇ। ਇਸੇ ਤਰ੍ਹਾਂ ਜਿਹੜੀ ਪਹਿਲੀ ਲਹਿਰ ਬਣੇਗੀ ਸਾਡੀ ਜੀ ਸ਼੍ਰੋਮਣੀ ਅਕਾਲੀ ਦਲ 2027 'ਚ, ਮੈਂ ਫਿਰ ਦੁਬਾਰਾ ਤੁਹਾਨੂੰ ਯਕੀਨ ਨਾਲ ਕਹਿੰਦਾ ਵਾਂ ਵੀ ਹਰ ਵਰਕਰ ਦਾ, ਹਰ ਲੀਡਰ ਦਾ, ਹਰ ਪੰਜਾਬ ਵਾਸੀ ਦਾ ਇੱਕੋ ਹੀ ਹੈ ਵੀ ਖੇਤਰੀ ਪਾਰਟੀ ਨੂੰ ਪੰਜਾਬ ਦੇ ਵਿੱਚ ਦੁਬਾਰਾ ਮੌਕਾ ਦਿੱਤਾ ਜਾਵੇ ਔਰ ਚੜ੍ਹਦੀ ਕਲਾ ਦੀ ਸਰਕਾਰ ਬਣਾਈ ਜਾਵੇ।
ਚੋਣਾਂ ਵੀ ਹੈਗੀਆਂ, ਕੀ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ?
ਚੋਣਾਂ ਤੇ ਜਿਹੜੀਆਂ ਆ ਰਹੀਆਂ ਨੇ ਆਪਣਾ ਨਗਰਾਂ ਦੇ ਵਿੱਚ, ਉਹਦੇ ਕੋਈ ਨਹੀਂ, ਲੋਕੀ ਸਿਆਣੇ ਨੇ ਜੀ, ਠੀਕ ਹੈ, ਦੱਬੇ ਦੱਬੇ ਜ਼ਰੂਰ ਹੈ, ਕਿਉਂ ਇਹ ਰਾਜਨੀਤੀ ਸਿਰਫ ਪਰਚੇ ਦੀ ਹੋ ਰਹੀ ਹੈ। ਸਰਕਾਰ ਜੇ ਨਹੀਂ ਉਹਨਾਂ ਦੇ ਆਖੇ ਕੋਈ ਲੱਗਦਾ, ਸਰਪੰਚ ਨੂੰ ਕੀ, ਮੈਂਬਰ ਨੂੰ ਕੀ, ਕੌਂਸਲ ਨੂੰ ਕੀ, ਇੱਕ ਡਰਾ ਧਮਕਾ ਕੇ ਵੋਟਾਂ ਦੀ ਰਾਜਨੀਤੀ ਕਰਨੇ ਆ ਵੀ ਧੱਕੇ ਨਾਲ ਅਸੀਂ ਆਪਣਾ ਰਾਜ ਕਾਇਮ ਕਰ ਲਈਏ। ਪਰ 2027 ਦੇ ਵਿੱਚ ਨਿਰੋਲ ਇੱਕ ਤਰਫਾ ਜਿਹੜਾ ਫੈਸਲਾ ਹੋਣਾ, 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ।
ਇਹ ਜੀ ਅੱਜ ਸਾਡੇ ਵਾਸਤੇ ਬਹੁਤ ਵੱਡਾ ਖੁਸ਼ੀ ਦਾ ਦਿਨ ਆ। ਸਭ ਤੋਂ ਪਹਿਲਾਂ ਤੇ ਵੇਖੋ ਜੀ, ਐਡੇ ਐਡੇ ਵੱਡੇ ਨਾਲ ਇਲਜ਼ਾਮ ਲਾਏ ਕਿ ਨਸ਼ੇ ਕਰਕੇ ਮਜੀਠੀਆ ਸਾਹਿਬ ਅੰਦਰ ਨੇ, ਪਰ ਜਿਹੜਾ ਕੇਸ ਆ ਉਹ ਕੋਈ ਅੱਜ ਹੋਰ ਹੀ ਨਿਕਲ ਕੇ ਬਾਹਰ ਆ ਰਿਹਾ ਹੈ ਕਿ ਜ਼ਮੀਨ ਜਾਇਦਾਦ ਵੱਧ ਬਣਾਈ ਆ ਔਰ ਇਹਨੂੰ ਜਿਹੜੀ ਰੰਗਤ ਹੀ ਉਹ ਨਸ਼ੇ ਦੀ ਦਿੱਤੀ ਜਾ ਰਹੀ ਸੀ, ਪਰ ਅੱਜ ਤੱਕ ਕੁਝ ਵੀ ਉਹ ਪ੍ਰੂਫ ਜਿਹੜਾ ਨਹੀਂ ਕਰ ਸਕੇ। ਜਿੱਤ ਜਿਹੜੀ ਆ ਉਹ ਸੱਚਾਈ ਦੀ ਹੋਈ ਆ ਔਰ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ। ਮਾਝੇ ਵਾਲੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਉਹਨਾਂ ਦੇ ਹੌਸਲੇ ਬੁਲੰਦ ਆ।
ਸਰਕਾਰ ਨੂੰ ਵੀ ਸਮਝਦੇ ਹੋ ਸੁਪਰੀਮ ਕੋਰਟ ਵੱਲੋਂ ਵੱਡਾ ਝਟਕਾ ਮਿਲਿਆ ਜਿਹੜਾ ਇਹਦੇ ਵਿੱਚ?
ਬਿਲਕੁਲ ਜੀ, ਸਰਕਾਰ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਜਿਹੜੀ ਆ ਉਹ ਵੱਜੀ ਆ, ਕਿਉਂਕਿ ਬੜੇ ਬੜੇ ਵੱਡੇ ਦਾਅਵੇ ਕਰਦੇ ਸੀ ਭਗਵੰਤ ਮਾਨ ਜੀ, ਪਰ ਕੁਝ ਉਹ ਸਾਬਤ ਨਹੀਂ ਕਰ ਸਕੇ। ਹਾਂਜੀ।
ਹਾਂ, ਦੱਸ ਦਿਓ ਤੇ ਜਿਹੜੀ ਮਜੀਠੀਆ ਸਾਹਿਬ ਦੀ ਜਿਹੜੀ ਰਿਹਾਈ ਹੋਈ, ਜ਼ਮਾਨਤ ਹੋਈ, ਕਿਸ ਤਰ੍ਹਾਂ ਵੇਖਦੇ ਹੋ?
ਮੇਰਾ ਗੁਰਦਿਆਲ ਸਿੰਘ ਭੁੱਲਰ ਆ। ਅਸੀਂ ਵਾਰਡ ਨੰਬਰ 43 ਤੋਂ ਆ। ਪੰਡੋਰੀ ਸਾਹਿਬ ਦੇ ਨਾਲ ਸਾਰੇ ਇਕੱਠੇ ਹੁੰਦੇ ਆ, ਸਾਡੀ ਟੀਮ ਜਿਹੜੀ ਆ। ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਦੀਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ 7 ਮਹੀਨਿਆਂ ਬਾਅਦ ਜਿਹੜੀ ਆ ਕਿਰਪਾ ਕਰਕੇ ਜਿਹੜੀ ਰਿਹਾਈ ਆ ਦਵਾਈ ਆ। ਤੇ ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਮੂਹ ਸੰਗਤ ਦੀ ਜਿਹੜੀ ਆ ਅਰਦਾਸ ਬੇਨਤੀ ਜਿਹੜੀ ਆ ਉਹ ਸੁਣੀ ਆ। ਤੇ ਸਰਕਾਰ ਨੇ ਨਜਾਇਜ਼ ਧੱਕਾ ਕਰਕੇ ਉਹਨਾਂ ਨੂੰ ਅੰਦਰ ਰੱਖਿਆ ਸੀਗਾ ਵੀ ਝੂਠੇ ਕੇਸ ਬਣਾ ਕੇ ਜਾਇਦਾਦਾਂ ਦੇ ਇਹ ਉਹ ਫਲਾਣ ਢਮਕਾਣ ਬਹਾਨੇ ਦੇ ਨਾਲ ਅੰਦਰ ਰੱਖਿਆ ਸੀ ਵੀ ਜਿਹੜਾ ਅਕਾਲੀ ਦਲ ਜਿਹੜਾ ਵਾ ਕਮਜ਼ੋਰ ਹੋ ਜਾਵੇ ਇੱਥੇ, ਤੇ ਇੱਥੇ ਅਕਾਲੀ ਦਲ ਦਾ ਜਿਹੜਾ ਜਰਨੈਲ ਇਹੋ ਹੈਗਾ ਸੀ ਮਾਝੇ ਦੇ ਵਿੱਚ, ਹੁਣ ਉਹਦੇ ਆਉਂਦੇ ਨਾਲ ਜਿਹੜਾ ਵਾ ਅਕਾਲੀ ਦਲ ਦੀ ਸਰਗਰਮੀ ਜਿਹੜੀ ਆ ਉਹ ਤੇਜ਼ ਹੋਵੇਗੀ। ਤੇ ਜਿਹੜੀ ਹੁਣ ਸਰਕਾਰ ਨੇ ਝੂਠੇ ਪਰਚੇ ਬਣਾਏ ਜਿਹੜੇ, ਉਹ ਵੀ ਹੁਣ ਸੁਪਰੀਮ ਕੋਰਟ ਨੇ ਦੱਸ ਹੀ ਦਿੱਤਾ ਵਾ ਵੀ ਇੰਨਾ ਚਿਰ ਇਹਨੂੰ ਅੰਦਰ ਕਿਉਂ ਰੱਖਿਆ ਗਿਆ, ਪਹਿਲਾਂ ਜ਼ਮਾਨਤ ਜਿਹੜੀ ਹੈ ਇਹਨੂੰ ਕਿਉਂ ਨਹੀਂ ਦਿੱਤੀ ਗਈ ਜਿਹੜੀ ਹੈ। ਹੁਣ ਸਰਕਾਰ ਦੀ ਜਿਹੜੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਿਰਕਿਰੀ ਹੋਈ ਹੈ। ਹੁਣ ਸਰਕਾਰ ਜਿਹੜੀ ਹਰ ਫਰੰਟ ਤੇ ਫੇਲ ਹੋ ਚੁੱਕੀ ਸਰਕਾਰ ਜਿਹੜੀ ਹੈ, ਕੋਈ ਵੀ ਜਿਹੜਾ ਇਹਨਾਂ ਵਾਅਦਾ ਜਿਹੜਾ ਵਾ ਪੂਰਾ ਨਹੀਂ ਕੀਤਾ। ਇਹਨਾਂ ਦਾ ਟਾਈਮ ਸਰਕਾਰ ਦਾ ਜਿਹੜਾ ਬਹੁਤ ਥੋੜ੍ਹਾ ਰਹਿ ਗਿਆ। ਹਰ ਇੱਕ ਦੇ ਨਾਲ ਇਹ ਧੱਕਾ ਕੀਤਾ, ਮੀਡੀਆ ਨਾਲ ਧੱਕਾ ਇਹਨਾਂ ਨੇ ਕੀਤਾ। ਕਈਆਂ ਪੱਤਰਕਾਰਾਂ ਦੇ ਉੱਪਰ ਵੀ ਇਹਨਾਂ ਦੇ ਪੇਜ ਬੰਦ ਕੀਤੇ, ਕਈਆਂ ਦੇ ਉੱਪਰ ਪਰਚੇ ਦਰਜ ਕੀਤੇ, ਕਈਆਂ ਅਖਬਾਰਾਂ ਵਾਲੇ ਦੇ ਉੱਪਰ ਇਹਨਾਂ ਛਾਪੇਮਾਰੀ ਕੀਤੀ। ਫਿਰ ਉਹ ਜਿਹੜੇ ਰਾਜਾ ਸਾਹਿਬ ਦਾ ਜਿਹੜਾ ਡੇਰਾ ਸੀਗਾ, ਉੱਥੇ ਜਾ ਕੇ ਵੀ ਇਹਨਾਂ ਨੇ ਨਜਾਇਜ਼ ਜਿਹੜਾ ਵਾ ਕੀਤਾ, ਉੱਥੇ ਲੋਕੀ ਖਿਲਾਫ ਹੋਏ ਆ। ਹੁਣ ਬਾਬਾ ਜਿਹੜਾ ਰਾਧਾ ਸੁਆਮੀ ਵਾਲੇ, ਉਹਨਾਂ ਦੇ ਖਿਲਾਫ ਇਹਨਾਂ ਨੇ ਬੋਲਿਆ ਵਾ ਭਗਵੰਤ ਮਾਨ ਜੀ ਨੇ, ਤੇ ਉਹਨਾਂ ਦੀ ਜਿਹੜੀ ਸੰਗਤ ਆ ਉਹ ਵੀ ਇਹਨਾਂ ਦੇ ਖਿਲਾਫ ਹੀ ਹੋਊਗੀ ਜਿੰਨੀ ਵੀ ਹੈ। ਤੇ ਕੋਈ ਵੀ ਇਹਨਾਂ ਨੇ ਕੰਮ ਦਾ ਕੋਈ ਚਾਹੀਦਾ ਕੀਤਾ ਨਹੀਂ ਪਰਚੇ ਕਰਨ ਤੋਂ ਇਲਾਵਾ। ਝੂਠ ਬੋਲ ਕੇ ਤੇ ਸਰਕਾਰ ਇਹਨਾਂ ਬਣਾ ਲਈ ਆ, ਅਸੀਂ ਮਤਲਬ ਕਿ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਮੁਹੱਲਾ ਕਲੀਨਿਕ ਜਿਹੜੇ ਆ ਲੋਕਾਂ ਨੂੰ ਅਸੀਂ ਖੋਲ੍ਹ ਕੇ ਦੇਵਾਂਗੇ, ਬੜਾ ਕੁਛ ਇਹਨਾਂ ਨੇ ਕਿਹਾ ਜੀ ਤੁਹਾਡੇ ਇਲਾਜ ਕਰਾਂਗੇ, ਉਹ ਕਰਾਂਗੇ, ਕੁਛ ਵੀ ਨਹੀਂ ਕੀਤਾ ਇਹਨਾਂ ਨੇ। ਸਰਕਾਰ ਤਾਂ ਜਿੰਨੀ ਆ ਉਹ ਕੇਜਰੀਵਾਲ ਚਲਾ ਰਿਹਾ ਜਿਹੜਾ ਦਿੱਲੀ ਤੋਂ, ਉਹ ਤੋਂ ਹਾਰ ਕੇ ਆ ਕੇ ਤੇ ਇੱਥੇ ਹੁਣ ਮੋਹਾਲੀ ਦੇ ਵਿੱਚ ਆ ਕੇ ਕੋਠੀਆਂ ਬਣਾ ਕੇ ਤੇ ਰਹਿਣ ਡਏ ਆ। ਪਹਿਲਾਂ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਉਹ ਐਕਵਾਇਰ ਕਰਨ ਲੱਗੇ ਸੀਗੇ, ਕਿਸਾਨਾਂ ਨੇ ਵਿਰੋਧ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ, ਫਿਰ ਇਹਨਾਂ ਨੂੰ ਉਹ ਬਿੱਲ ਜਿਹੜਾ ਵਾਪਸ ਲੈਣਾ ਪਿਆ। ਹਰ ਥਾਂ ਤੇ ਯੂ ਟਰਨ ਲਿਆ ਇਹਨਾਂ ਨੇ, ਇਹ ਸਰਕਾਰ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ।
ਕਿੱਦਾਂ ਵੇਖਦੇ ਹੋ ਜਿਹੜੀ ਯੂਥ ਦੇ ਲਈ ਜਿਹੜੀ ਰਿਹਾਈ ਹੈ, ਜ਼ਮਾਨਤ ਹੋਈ ਹੈ ਬਿਕਰਮ ਮਜੀਠੀਆ?
ਸਰ, ਅੱਜ ਯੂਥ ਲਈ ਬਹੁਤ ਹੀ ਇਤਿਹਾਸਿਕ ਦਿਨ ਆ। ਸਾਡੇ ਯੂਥ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਆਪਣੇ ਯੂਥ ਨੂੰ ਪਿਆਰ ਕਰਦੇ ਨੇ ਔਰ ਯੂਥ ਉਹਨਾਂ ਨੂੰ ਪਿਆਰ ਕਰਦਾ ਆ। ਇਸ ਗੱਲ ਦਾ ਪ੍ਰਤੀਕ ਆ, ਅੱਜ ਵੇਖੋ ਸੜਕਾਂ ਦੇ ਉੱਤੇ ਥਾਂ ਥਾਂ ਦੇ ਉੱਤੇ ਮਾਝੇ ਦੇ ਜਰਨੈਲ ਦਾ ਸਵਾਗਤ ਕਰਨ ਲਈ ਲੋਕ ਸੜਕਾਂ ਤੇ ਉਤਰ ਆਏ ਨੇ ਔਰ ਪੱਬਾਂ ਭਾਰ ਹੋਏ ਪਏ ਨੇ, ਕਿਉਂਕਿ ਜਿਹੜਾ ਯੂਥ ਆ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ ਨਾਲ ਚੱਲਦਾ ਹੈ ਔਰ ਮਜੀਠੀਆ ਸਾਹਿਬ ਆਪਣੇ ਯੂਥ ਨੂੰ ਇੱਕ ਨਾਲ ਲਾ ਕੇ ਰੱਖਦੇ ਨੇ। ਅੱਜ ਸਾਰਾ ਯੂਥ ਇਸ ਗੱਲ ਤੇ ਖੁਸ਼ੀ ਪ੍ਰਗਟ ਕਰਦਾ ਆ ਔਰ ਸਾਰਿਆਂ ਨੂੰ ਵਧਾਈ ਦਿੰਦਾ ਆ ਕਿ ਸਾਡਾ ਜਰਨੈਲ ਬਾਹਰ ਆ ਰਿਹਾ ਆ। ਜਿਹੜਾ ਭਗਵੰਤ ਮਾਨ ਸਰਕਾਰ ਨੇ ਝੂਠਾ ਪਰਚਾ ਦਿੱਤਾ ਸੀ, ਅੱਜ ਮਾਣਯੋਗ ਕੋਰਟ ਨੇ ਉਸ ਪਰਚੇ ਨੂੰ ਨੰਗਾ ਹੀ ਕਰ ਦਿੱਤਾ ਆ ਕਿ ਉਸ ਦੇ ਵਿੱਚ ਕੁਝ ਨਹੀਂ ਮਿਲਿਆ, ਇੱਕ 5 ਪੈਸੇ ਦੀ ਰਿਕਵਰੀ ਨਹੀਂ ਕਰ ਸਕਿਆ। ਇਸ ਲਈ ਮੈਂ ਸਰਕਾਰ ਨੂੰ ਇਹੀ ਗੱਲ ਕਹਿੰਦਾ ਆ ਕਿ ਤੁਸੀਂ ਮੂਧੇ ਮੂੰਹ ਡਿੱਗੇ ਹੋ ਔਰ ਆਪਣੀ ਜੋ ਹਾਰ ਤੁਹਾਡੀ ਹੋਈ ਆ ਉਹਨੂੰ ਕਬੂਲੋ ਔਰ ਯੂਥ ਵੱਲੋਂ ਵੇਖਿਆ ਆ ਪਿਆਰ ਦੇਖੋ ਕਿ ਮਜੀਠੀਆ ਨਾਲ ਕਿੱਦਾਂ ਯੂਥ ਖੜਾ ਆ।
ਕੀ ਮੈਸੇਜ ਚੋਣਾਂ ਨੂੰ ਲੈ ਕੇ ਦੇਣਾ ਚਾਹੁੰਦੇ?
ਮੈਂ ਜੀ ਮੈਸੇਜ ਇਹੋ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਝੂਠੇ ਪਰਚਿਆਂ ਦੀ ਰਾਜਨੀਤੀ ਛੱਡੋ, ਲੋਕਾਂ ਵੱਲ ਵੇਖੋ, ਲੋਕਾਂ ਦਾ ਫਤਵਾ ਕਬੂਲ ਕਰੋ। ਜੇ ਤੁਹਾਨੂੰ 92 ਮਿਲੀਆਂ ਸੀ ਨਾ, ਹੁਣ 9 ਵੀ ਨਹੀਂ ਮਿਲਣੀਆਂ। ਹੁਣ ਯੂਥ ਇਹ ਤੁਹਾਡੇ ਖਿਲਾਫ ਚੱਲ ਪਿਆ ਆ। ਜਿਹੜੇ ਤੁਸੀਂ ਡੇਰਿਆਂ ਦੇ ਖਿਲਾਫ, ਡੇਰਾ ਬਾਬਾ ਬਿਆਸ ਦੇ ਖਿਲਾਫ ਵੀ ਬਿਆਨ ਦਿੱਤੇ ਨੇ, ਉਹ ਤੁਹਾਨੂੰ ਹੁਣ ਮੂੰਹ ਦੀ ਖਾਣੀ ਪਊਗੀ। ਪਹਿਲੇ ਤੁਸੀਂ ਮੰਗੇ ਦੇ ਬਾਬੇ ਦੇ ਖਿਲਾਫ ਕੀਤਾ, ਹੁਣ ਤੁਸੀਂ ਡੇਰੇ ਦੀ ਵੋਟ ਵੀ ਆਪਣੇ ਖਿਲਾਫ ਕਰ ਰਹੀ ਆ, ਹੁਣ ਤੁਹਾਨੂੰ ਮੂੰਹ ਦੀ ਖਾਣੀ ਪਵੇਗੀ।